ਇਹਦੇ ਵਿੱਚੋਂ ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੁੰਦਾ ਮੀਕਾ ਸਿੰਘ ਦੀ। ਮੀਕਾ ਸਿੰਘ ਜੀ ਕਿੰਨੇ ਨਿਊਜ਼ ਚੈਨਲ ਤੇ ਬੈਠੇ ਬੜੀ ਰੌਲਾ ਪਾ ਰਹੇ ਸੀ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਆਪਣੇ ਦੇਸ਼ ਬਾਰੇ ਸੋਚਣਾ ਚਾਹੀਦਾ ਆ, ਇਹ Diljit is a fake singer, Diljit ਨੇ 10 ਸ਼ੋਅ ਕੀ ਲਾ ਲਏ, ਉਦੋਂ ਬਾਅਦ ਉਹ ਗਾਇਬ ਹੋ ਗਿਆ। ਮੀਕਾ ਭਾਜੀ, ਇਹਦੇ ਵਿੱਚ ਹੋਰ ਕੁਛ ਨਹੀਂ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਸਿਰਫ ਤੁਹਾਡੀ ਜੈਲਸੀ ਦਿਖਦੀ ਹੈ ਇਹਦੇ ਵਿੱਚ, ਕਿਉਂਕਿ ਤੁਹਾਨੂੰ ਬਹੁਤ ਸਾਲ ਹੋ ਗਏ ਬੰਬੇ 'ਚ ਕੰਮ ਕਰਦੇ ਨੂੰ, ਤੁਹਾਡੇ ਤੋਂ ਹਜਮ ਨਹੀਂ ਹੋ ਰਿਹਾ ਕਿ ਉਹ 2-3 ਸਾਲਾਂ ਦੇ ਵਿੱਚ ਹੀ ਆ ਕੇ ਬੰਬੇ ਦੇ ਵਿੱਚ ਐਡੇ ਐਡੇ ਸ਼ੋਅ ਕਰ ਗਿਆ, ਐਡਾ ਐਡਾ ਆਪਣਾ ਨਾਮ ਬਣਾ ਗਿਆ। ਬੇਸਿਕਲੀ ਪੰਜਾਬੀ 'ਚ ਕਹੀਏ ਤਾਂ ਮੱਖੂ ਠੱਪ ਗਿਆ ਤੁਹਾਡਾ ਸਾਰਿਆਂ ਦਾ, ਜਿਨ੍ਹਾਂ ਨੂੰ ਤੁਹਾਨੂੰ ਅੱਗ ਲੱਗੀ ਹੋਈ ਹੈ ਬਹੁਤ ਜ਼ਿਆਦਾ। ਮੈਂ ਦੇਖਿਆ ਕਾਫੀ ਜਣਿਆਂ ਨੂੰ ਅੱਗ ਲੱਗੀ ਹੋਈ ਹੈ, ਆਪਾਂ ਵਾਰੋ ਵਾਰੀ ਗੱਲ ਕਰਾਂਗੇ ਉੱਤੇ। ਤੇ ਇੱਕ ਮੈਂ ਪਿੱਛੇ ਜਿਹੇ ਹੋਰ 15-20 ਦਿਨ ਪਹਿਲਾਂ ਮੀਕਾ ਜੀ ਦੀ ਇੰਟਰਵਿਊ ਦੇਖ ਰਿਹਾ ਸੀ, ਜਿਹਦੇ ਵਿੱਚ ਉਹ ਜਿਹੜਾ ਇੰਸੀਡੈਂਟ ਹੋਇਆ ਅੰਮ੍ਰਿਤਪਾਲ ਮਹਿਰੋਂ ਵਾਲਾ, ਤਾਂ ਕਹਿ ਰਿਹਾ ਸੀ ਜੀ ਇਹਨਾਂ ਨੇ ਅੰਮ੍ਰਿਤਪਾਲ ਮਹਿਰੋਂ ਵਰਗਿਆਂ ਨੇ ਗੰਦ ਪਾਇਆ। ਮੀਕਾ ਭਾਜੀ, ਮੈਂ ਤੁਹਾਨੂੰ ਯਾਦ ਦਵਾ ਦੇਵਾਂ, ਤੁਸੀਂ ਜਿਹੜੀ ਗੰਦ ਦੀ ਗੱਲ ਕਰਦੇ ਹੋ, ਤੁਹਾਡੇ ਕੈਰੀਅਰ ਦੀ ਸ਼ੁਰੂਆਤ ਹੀ ਗੰਦ ਤੋਂ ਹੋਈ ਹੈ। ਸਭ ਨੂੰ ਪਤਾ ਹੈ ਕਿ ਉਹ ਰਾਖੀ ਸਾਵੰਤ ਵਾਲਾ ਜਿਹੜਾ ਇੰਸੀਡੈਂਟ ਸੀ, ਉਹ ਇੱਕ ਪਲੈਨਡ ਸੀ। ਉਸ ਇੰਸੀਡੈਂਟ ਤੋਂ ਬਾਅਦ ਹੀ ਤੁਹਾਨੂੰ ਲੋਕ ਜਾਣਨ ਲੱਗੇ ਸੀ ਕਿ ਮੀਕਾ ਕੌਣ ਹੈ ਤੇ ਰਾਖੀ ਸਾਵੰਤ ਕੌਣ ਹੈ। ਉਦੋਂ ਪਹਿਲਾਂ ਤੁਹਾਡੀਆਂ ਦੋ ਤਿੰਨ ਐਲਬਮਜ਼ ਆ ਚੁੱਕੀਆਂ ਸੀਗੀਆਂ, ਇੰਨੇ ਤੁਹਾਨੂੰ ਲੋਕ ਜਾਣਦੇ ਨਹੀਂ ਸੀ, ਤੇ ਤੁਸੀਂ ਤਾਂ ਗੱਲ ਕਰੋ ਹੀ ਨਾ। ਦੂਜੀ ਗੱਲ, 2016 ਦੇ ਵਿੱਚ ਉਰੀ ਅਟੈਕ ਹੋਇਆ ਸੀਗਾ ਸਾਡੇ ਆਪਣੇ ਨੌਜਵਾਨਾਂ ਤੇ, ਫੌਜੀ ਵੀਰਾਂ ਤੇ, ਤੇ ਉਸ ਅਟੈਕ ਤੋਂ 2 ਸਾਲ ਬਾਅਦ, 3 ਸਾਲ ਬਾਅਦ ਤੁਸੀਂ ਪਾਕਿਸਤਾਨ ਸ਼ੋਅ ਲਾਉਣ ਗਏ ਸੀ। ਤੁਸੀਂ ਉੱਥੇ ਸ਼ੋਅ ਵੀ ਲਾਇਆ, ਪੈਸੇ ਵੀ ਕਮਾਏ ਤੇ ਉੱਥੋਂ ਵੱਡੇ ਵੱਡੇ ਮਿਨਿਸਟਰਾਂ ਤੋਂ ਗਿਫਟ ਵੀ ਹਾਸਲ ਕੀਤੇ, ਜਦੋਂ ਕਿ ਉਹ ਬਹੁਤ ਜ਼ਿਆਦਾ, ਉਹ ਵੀ ਬਹੁਤ ਰੌਲਾ ਪੈ ਗਿਆ ਸੀ ਤੇ ਬਾਅਦ ਦੇ ਵਿੱਚ ਤੁਸੀਂ ਮਾਫੀਆਂ ਮੰਗਦੇ ਮੰਗਦੇ ਥੱਕ ਗਏ ਸੀ, ਤੁਹਾਨੂੰ ਬੈਨ ਵੀ ਕਰ ਦਿੱਤਾ ਗਿਆ ਸੀ ਤੇ ਤੁਸੀਂ ਮਾਫੀ ਮੰਗ ਕੇ ਆਪਣੀ ਜਾਨ ਛੁਡਾਈ ਸੀ। ਸੋ ਗੱਲ ਇਹ ਹੈ ਕਿ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਸਿੱਖੋ ਪਹਿਲਾਂ ਕਿ ਤੁਸੀਂ ਕੀ ਹੋ। ਤੁਸੀਂ ਬਹੁਤ ਜਲਦੀ ਜਲਦੀ ਸਰਟੀਫਿਕੇਟ ਵੰਡਤਾ ਨਾ ਦਿਲਜੀਤ ਨੂੰ ਵੀ ਇਹ ਤਾਂ ਦੇਸ਼ ਧਰੋਹੀ ਹੈ। ਦੇਸ਼ ਧਰੋਹੀ ਨੂੰ ਉਹਨੇ ਇਹੋ ਜਿਹੀ ਕੀ ਗੱਲ ਕਰ ਦਿੱਤੀ, ਦੱਸੋ ਮੈਨੂੰ ਜਰਾ। ਜਿੱਥੇ ਜਿੱਥੇ ਉਹਨੇ ਸ਼ੋਅ ਲਾਇਆ, ਚਾਹੇ ਉਹ ਇੰਡੀਆ ਹੈ, ਚਾਹੇ ਉਹ ਅਬਰੋਡ ਹੈ, ਉਸ ਉਸ ਜਗ੍ਹਾ ਤੇ ਸ਼ੋਅ ਲਾਇਆ ਜਿੱਥੇ ਲੋਕ ਤਰਸਦੇ ਨੇ ਸ਼ੋਅ ਲਾਉਣ ਨੂੰ। ਬਟ ਉਹਨੇ ਹਰ ਜਗ੍ਹਾ ਤੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕੀਤਾ ਆ। ਉਹਨੇ ਹਰ ਜਗ੍ਹਾ ਇਹੀ ਕਿਹਾ ਆ ਕਿ ਸਾਰਾ ਦੇਸ਼ ਇੱਕੋ ਹੀ ਹੈ। ਸਾਰਾ ਤਿਰੰਗਾ ਉਹਨੇ ਲਹਿਰਾਇਆ ਹਰ ਜਗ੍ਹਾ ਦੇ ਉੱਤੇ ਜਾ ਕੇ, ਤੇ ਤੁਸੀਂ ਉਹਦੇ ਉੱਤੇ ਗੱਲਾਂ ਕਰਦੇ ਹੋ। ਤੁਸੀਂ ਨਾ ਹੀ ਬੋਲੋ ਤਾਂ ਚੰਗੀ ਗੱਲ ਹੈ। ਤੁਹਾਡੇ ਬਾਰੇ ਸਭ ਜਾਣਦੇ ਆ, ਤੁਸੀਂ ਕਿਸ ਮਿੱਟੀ ਦੇ ਬਣੇ ਹੋ ਜਾਂ ਤੁਸੀਂ ਕਿਹੋ ਜਿਹੇ ਹੋ। ਤੁਸੀਂ ਬਹੁਤ ਬਹੁਤ ਬੋਲੋ ਜਾ ਕੇ ਵੀ ਇੱਦਾਂ ਨਹੀਂ ਹੋਣਾ ਚਾਹੀਦਾ, ਇੱਦਾਂ ਨਹੀਂ ਹੋਣਾ। ਸਿਰਫ ਤੇ ਸਿਰਫ ਤੁਹਾਡੀ ਜੈਲਸੀ ਹੈ, ਤੁਹਾਨੂੰ ਬਰਦਾਸ਼ਤ ਨਹੀਂ ਹੋ ਰਿਹਾ ਕਿ ਜਿਹੜਾ ਦਿਲਜੀਤ ਹੈ ਕਿ ਉਹ ਇੱਦਾਂ ਕਿੰਨਾ ਕਾਮਯਾਬ ਹੋ ਗਿਆ ਬੰਬੇ, ਕਿਉਂਕਿ ਬੰਬੇ ਦੇ ਵਿੱਚ ਪੈਰ ਲਾਉਣੇ ਬਹੁਤ ਔਖੇ ਨੇ। ਪਰ ਉਹ ਤੁਹਾਡੇ ਵਾਂਗੂ ਚਮਚੀ ਮਾਰ ਕੇ ਕੰਮ ਨਹੀਂ ਲਿਆ ਉਹਨੇ ਬੰਬੇ, ਤੁਹਾਡੇ ਵਾਂਗੂ ਮਿਊਜ਼ਿਕ ਡਾਇਰੈਕਟਰਾਂ ਨੂੰ ਗੱਡੀਆਂ ਵੰਡ ਵੰਡ ਕੰਮ ਨਹੀਂ ਲਿਆ, ਤੁਹਾਡੇ ਵਾਂਗੂ ਲੋਕਾਂ ਦੇ ਫਾਰਮ ਹਾਊਸਾਂ ਤੇ ਜਾ ਕੇ ਗਾਣੇ ਗਾ ਕੇ ਫ੍ਰੀ ਦੇ ਵਿੱਚ ਕੰਮ ਨਹੀਂ ਲਿਆ। ਉਹ ਉਹਨੂੰ ਪੰਜਾਬ ਤੋਂ ਲੈਣ ਆਏ ਸੀ, ਚਾਹੇ ਉਹ ਗੁੱਡੂ ਧਨੋਆ ਹੋਵੇ ਲਾਇਨਸ ਆਫ ਪੰਜਾਬ ਵੇਲੇ, ਚਾਹੇ ਅਨੁਰਾਗ ਕਸ਼ਯਪ ਹੋਵੇ ਉੜਤਾ ਪੰਜਾਬ ਵੇਲੇ। ਉਹ ਆਪ ਨਹੀਂ ਕਿਸੇ ਦੇ ਗਿਆ। ਜੇ ਉਹ ਚਾਹੁੰਦਾ ਤਾਂ ਉਹ ਬਹੁਤ ਵੱਡੇ ਵੱਡੇ ਪ੍ਰੋਡਕਸ਼ਨ ਹਾਊਸ ਦੇ ਨਾਲ ਕੰਮ ਕਰ ਸਕਦਾ ਸੀ, ਪਰ ਨਹੀਂ, ਉਹਨੇ ਅੱਜ ਵੀ ਕਿਹਾ ਕਿ ਮੈਨੂੰ ਬਾਲੀਵੁੱਡ ਦੀ ਲੋੜ।